ਪਰ ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ ਉਹ ਦਵਾਰ ਤੋਂ ਮਿਸਿੰਗ ਹੈ ਮੇਰੀ ਛੋਟੀ ਭੈਣ ਦਿੱਲੀ ਉਹ 7:30 ਵਜੇ ਹੀ ਦੁਕਾਨ ਬੰਦ ਕਰਦੀ ਹੈ ਉਸ ਟਾਈਮ ਤੇ ਉਹ ਘਰ ਓਨडीसी ਤੇ ਛਾਟੇ ਬਾਜ਼ਾਰ ਦੇ ਵਿੱਚ ਉਹ ਮਿਸਿੰਗ ਹੋ ਗਈ ਹੈ ਉਹਦਾ ਕੋਈ ਹਤਾ ਪਤਾ ਨਹੀਂ ਹੈ ਉਹਦੇ ਫੋਨ ਵੀ ਬੰਦ ਹੋ ਗਏ ਆ ਅੱਜ ਪੰਜਵਾਂ ਦਿਨ ਹੈ ਤੇ ਉਹਦਾ ਕੋਈ ਹਤਾ ਪਤਾ ਨਹੀਂ ਲੱਗਿਆ ਸਾਨੂੰ ਹਲੇ ਤੱਕ ਕੁਝ ਵੀ ਨਹੀਂ ਹੋਇਆ ਸਾਰੇ ਨੇ ਹਲੇ ਤੱਕ ਤੇ ਕਰ 5 ਦਿਨ ਹੋ ਗਿਆ ਕੋਈ ਕਾਰਵਾਈ ਨਹੀਂ ਹੋਈ ਸਾਡੀ ਮੇਰਾ ਨਾਮ ਸੋਨਮ ਹੈ ਤੇ ਮੈਂ ਛਾਟੇ ਦੀ ਰਹਿਣ ਵਾਲੀ ਆ ਸਰ ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ ਉਹ ਬੁੱਧਵਾਰ ਸ਼ਾਮੀ ਬੁੱਧਵਾਰ ਤੋਂ ਮਿਸਿੰਗ ਹੈ ਮੇਰੀ ਛੋਟੀ ਭੈਣ ਚਲੋਂ ਦਾ ਕੰਮ ਕਰਦੀ ਐ 7:30 ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਐ ਆਪਣੇ ਇਧਰ ਘਰੋਂ ਨੂੰ ਡੇਲੀ ਉਹ 7:30 ਵਜੇ ਹੀ ਦੁਕਾਨ ਬੰਦ ਕਰਦੀ ਐ ਉਸ ਟਾਈਮ ਤੇ ਉਹ ਘਰੋਂ ਡੀਸੀ ਤੇ 샤ਟੇ ਬਾਜ਼ਾਰ ਦੇ ਵਿੱਚੋਂ ਮਿਸਿੰਗ ਹੋ ਗਈ ਐ ਉਹਦਾ ਕੋਈ ਹਤਾ ਪਤਾ ਨਹੀਂ ਐ ਉਹਦੇ ਫੋਨ ਵੀ ਬੰਦ ਹੋ ਗਏ ਆ ਤੇ ਅਸੀਂ ਬਸ ਆ ਕਹਿੰਦੇ ਆ ਸਾਡੀ ਕੁੜੀ ਲੱਭ ਜਵੇ ਅੱਜ ਕਿੰਨੇ ਦਿਨ ਹੋ ਗਏ ਅੱਜ 5 ਦਿਨ ਹੋ ਗਏ ਸਰ ਕੁੜੀ ਨੂੰ ਗਏ ਹੋਏ ਅੱਜ ਪੰਜਵਾਂ ਦਿਨ ਐ ਤੇ ਉਹਦਾ ਕੋਈ ਹਤਾ ਪਤਾ ਨਹੀਂ ਲੱਗਿਆ ਸਾਨੂੰ ਹਲੇ ਤੱਕ ਕੁਝ ਵੀ ਨਹੀਂ ਹੋਇਆ ਸੀਸੀਟੀਵੀ ਵਿੱਚ ਕੀ ਆਏ ਸੀਸੀਟੀਵੀ ਕੈਮਰੇ ਚ ਉਹ ਸਾਨੂੰ ਚਲਦੀ ਵਿਖਦੀ ਪਈ ਐ ਜਾਂਡੀ ਐ ਸਲੌਨ ਤੇ ਆਰਾਮ ਨਾਲ ਘਰੋਂ ਡੀ ਜਿੱਦਾਂ ਨਾਰਮਲੀ ਆਉਂਦੀ ਆ ਉਦਾਂ ਆਂਡੀ ਐ ਬਸ ਉਥੋਂ ਤੱਕ ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉਥੋਂ ਤੱਕ ਕੁੜੀ ਵਿਖੀ ਆ ਅੱਗੇ ਛਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ ਉਥੇ ਕੋਈ ਕੈਮਰਾ ਨਹੀਂ ਹੈਗਾ ਉਥੇ ਕੁੜੀ ਦਾ ਕੋਈ ਪਤਾ ਨਹੀਂ ਐ ਕਿੱਧਰ ਨੂੰ ਗਈ ਐ ਕਿੱਧਰ ਨਹੀਂ ਕੀ ਹੋਇਆ ਵਾ ਕੀ ਘਟਨਾ ਵਾਪਰੀ ਉਹ ਸਾਨੂੰ ਕੁਝ ਨਹੀਂ ਪਤਾ ਕੁੜੀ ਦਾ ਹੁਣ ਪੂਲ ਪੂਲ ਵੀ ਕਰੀ ਗਏ ਪੂਲ ਸਾਰੇ ਨੇ ਹੱਲੇ ਤੱਕ ਤੇ ਸਰ 5 ਦਿਨ ਹੋ ਗਿਆ ਕੋਈ ਕਾਰਵਾਈ ਨਹੀਂ ਹੋਈ ਸਾਡੀ ਅਸੀਂ 5 ਦਿਨ ਜਾਨੇ ਆ ਬਸ ਇਧਰ ਉਧਰ ਘੁਮਾਉਂ ਕੇ ਸਾਨੂੰ ਵਾਪਸ ਲਿਆਣ ਦਾ ਵਾ ਉਹਨਾਂ ਨੇ ਕਿੰਨੇ ਕੋਈ ਕਰਦੇ ਪਏ ਆ ਕਰਦੇ ਪਏ ਸਿਰਫ ਆਹੀ ਗੱਲ ਹੁੰਦੀ ਐ ਕਰਨ ਕੋਈ ਕੁਛ ਨਹੀਂ ਡਿਆ ਫੋਟੋ ਮੇਰਾ ਖਾਣਾ ਜੀ ਤੁਹਾਨੂੰ ਪੁੱਛਦੇ ਕੀ ਐ ਫੋਟੋ ਉਹਨਾਂ ਨੂੰ ਦਿਖਾਈ ਐ ਉਹਨਾਂ ਨੂੰ ਦੱਸਿਆ ਵਾ ਦਿੱਤੀਆਂ ਫੋਟੋਆਂ ਵੀ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਸਾਡੇ ਸਾਨੂੰ ਹੈਗਾ ਸ਼ੱਕ ਪਾਜੀ ਜਿਹੜੀ ਕੁੜੀ ਸਲੂਨ ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ ਉਹਦੇ ਨਾਲ ਉਹਦੀ ਥੋੜੀ ਜੀ ਅਨਬੰਧ ਹੋ ਗਈ ਸੀ ਭੈਣ ਦੇ ਵਿੱਚ ਨਹੀਂ 파ਟਨਰ ਨਹੀਂ ਐ ਮਤਲਬ ਇਹ ਪਹਿਲਾਂ ਇਹ ਫਰੈਂਡ ਸੀ ਕੁੜੀ ਪਹਿਲਾਂ ਇਹ ਫਰੈਂਡ ਸੀ ਫਰੈਂਡ ਹੀ ਤੇ ਜਦੋਂ ਇਹਨੇ ਸੁਨਾਲੀ ਨੇ ਸਲੂਨ ਖੋਲਿਆ ਤੇ ਥੋੜੇ ਬਹੁਤੇ ਪੈਸੇ ਉਹਨੇ ਵੀ ਚੱਲ ਪੰ 10000 ਰੁਪਏ ਸਾਨੂੰ ਦੇਤਾ ਹੀ ਕੁੜੀ ਨੂੰ ਸਲੂਨ ਖੋਲਣ ਵਾਸਤੇ ਤੇ ਮੇਰੀ ਭੈਣ ਕੋ ਸਿੱਖਦੀ ਸੀ ਕਿ ਚੱਲ ਤੂੰ ਮੈਨੂੰ ਸਿਖਾ ਦੇ ਸਿੱਖਦੀ ਹੀ ਤੇ ਬਸ ਇਸੇ ਕੁੜੀ ਗੱਲ ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ ਅੱਧਾ ਹਿੱਸਾ ਵਾ ਮੇਰਾ ਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ ਜਦ ਮੈਂ ਸਾਰਾ ਕੰਮ ਕਰਦੀ ਆ ਸਲੂਨ ਚਲਾਉਂਦੀ ਆ ਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ ਇਸੇ ਗੱਲ ਤੇ ਉਸ ਕੁੜੀ ਦੇ ਵਿੱਚ ਮੇਰੀ ਭੈਣ ਦੇ ਵਿੱਚ ਥੋੜੀ ਜੀ ਤੂਤੂ ਮਾਮੇ ਹੋਈ ਮੇਰੀ ਭੈਣ ਨੇ ਉਹਨਾਂ ਨੂੰ ਸਲੂਨ ਤੋਂ ਬਾਹਰ ਕਰਤਾ ਸੀ ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਆ ਜੇ ਮੈਂ ਸਲੂਨ ਤੇ ਨਹੀਂ ਰਹਿਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੂਨ ਤੇ ਹਾਂਜੀ ਤੇ ਹੁਣ ਉਹ ਤੋਂ ਬਾਅਦ ਕੋਈ ਕੁੜੀ ਦਾ ਤਾਂ ਪਤਾ ਨਹੀਂ ਐ ਉਹ ਕਹਿੰਦੇ ਆ ਸਾਡੇ ਕੋ ਨਹੀਂ ਹੈਗੀ ਸਾਨੂੰ ਬਸ ਕੁੜੀ ਚਾਹੀਦੀ ਆ ਆਪਦੀ ਸਾਨੂੰ ਕੁੜੀ ਲੱਭ ਦੋ ਨਹੀਂ ਹੋਰ ਤੇ ਕੋਈ ਸ਼ੱਕ ਨਹੀਂ ਐ ਸਾਡੀ ਕੁੜੀ ਦਾ ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਕੁੜੀ ਉਹ ਤੋਂ ਇਲਾਵਾ ਫੋਨ ਲਾਸਟ ਕਾਲ ਸਰ ਜਦੋਂ ਕਾਲ ਡਿਟੇਲਸ ਕਢਾਈ ਆ ਤੇ ਲਾਸਟ ਕਾਲ ਉਸੇ ਦੀ ਆਈ ਆ ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ ਹਾਂਜੀ ਉਹ ਕੁੜੀ ਦੇ ਉਹਨਾਂ ਨੇ ਕੀਤਾ ਵਾ ਫੋਨ ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ ਤੱਕ ਇੱਕ 36 ਮਿੰਟ ਗੱਲ ਹੋਈ ਆ ਤੇ ਦੂਸਰਾ ਫੋਨ ਲਾਸਟ ਵਾਲਾ ਫੋਨ ਹੋਤੇ 29 ਮਿੰਟ ਗੱਲ ਹੋਈ ਜਾ ਕੁੜੀ ਦੀ ਸਾਡੀ ਮੰਗ ਆਹੀ ਆ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦੋ ਬਸ ਸਾਡੀ ਅਸੀਂ ਹੋਰ ਕੁਝ ਨਹੀਂ ਮੰਗਦੇ ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ ਕਿੱਥੇ ਆ ਸਾਨੂੰ ਦੱਸ ਦੋ ਅਸੀਂ ਆਪ ਹੀ ਲਿਆਵਾਂਗੇ ਕੁੜੀ ਸਾਨੂੰ ਕੁੜੀ ਚਾਹੀਦੀ ਆ ਬਸ ਜਿੰਨੀ ਮਦਦ ਕਰ ਦੋ ਸਾਡੀ ਸਾਡੀ ਕੁੜੀ ਦੇ ਦੋ ਮੇਰਾ ਨਾਮ ਨੋਜ ਜੇ ਤੇ ਜਿਹੜੀ ਲੜਕੀ ਗਈ ਹੈ ਤੁਹਾਡੀ ਬਿਗੜੀ ਹੈ ਮੇਰੇ ਭੂਆ ਦੀ ਬੇਟੀ ਜੀ ਕੀ ਲਾਕ ਚੀ ਹੈ ਤੇ ਕਦੋਂ ਘਰ ਵੇਲੀ ਹੈ ਏ ਬੁੱਧਵਾਰ ਗਈ ਜੀ ਸ਼ਾਮੀ 7:30 ਵਜੇ ਤੋਂ ਬਾਅਦ ਗਈ ਜੀ ਹਾਂਜੀ ਸੁਨਾਲੇ ਨਾਮ ਦੇ ਇਹਦਾ ਕੰਮ ਕੀ ਕਰਦੇ ਇਹਨਾਂ ਦਾ ਆਪਣਾ ਸਲੂਨ ਹੈ ਛਾੜੇ ਬਾਜ਼ਾਰ 'ਚ ਇਹ ਕਰੋ ਕਿੱਥੇ ਗਈ ਕੋਈ ਦੱਸ ਗਈ ਕਿ ਪਤਾ ਲੱਗਿਆ ਇਹ ਰੂਟੀਨ ਵਾਈ ਜਿਵੇਂ ਸਲੂਨ ਤੇ ਜਾਂਦੀ ਉਤਰਾ ਗਈ ਆ ਬਸ ਸ਼ਾਮੀ ਵਾਪਸ ਨਹੀਂ ਆਈ ਜਿਹੜੇ ਟਾਈਮ ਤੇ ਵਾਪਸ ਆਣਾ ਹੁੰਦਾ ਉਹ ਟਾਈਮ ਤੇ ਵਾਪਸ ਨਹੀਂ ਆਈ ਉਸ ਤੋਂ ਬਾਅਦ ਅਸੀਂ ਫੋਨ ਫੋਨ ਲਾਏ ਪਰ ਨੰਬਰ ਬੰਦ ਆ ਅੱਜ ਪੰਨੀਵਾਦ ਦੇਣ ਦੀ ਹੈ ਹਾਂਜੀ ਉਹ ਥੋੜੋ ਕੀ ਕਰਦੇ ਜੀ ਕੁਝ ਲੋਕ ਉਹਨਾਂ ਨੇ ਲਿਖੇ ਹੋਏ ਆ ਨਾਂ ਨੂੰ ਜੇ ਕਹਿੰਦੇ ਵੀ ਕੋਈ ਨਹੀਂ ਕਰ ਰਿਹਾ ਉਹਨਾਂ ਨੇ ਅੱਜ ਕੈਮਰੇ ਗੋਮਰੇ ਜੇ ਵੀ ਚੈੱਕ ਕੀਤੇ ਡਿਟੇਲਾਂ ਟੁੱਟਣਾਂ ਕਢਾਈਆਂ ਕਹਿੰਦੇ ਕੋਈ ਨਹੀਂ ਹਨ ਉਹ ਦੋ ਸਮਾਂ ਹੀ ਕਰਦੇ ਆ ਪਰ ਅਸੀਂ ਰੋਜ਼ ਜਾਣਦੇ ਆ ਕੋਈ ਸਾਨੂੰ ਦੱਸਿਆ ਨਹੀਂ ਹਲੇ ਤੱਕ ਕੋਈ ਮਾੜਾ ਮੋਡਾ ਕੋਈ 1% ਕੁਝ ਨਹੀਂ ਦੱਸਿਆ ਉਹਨਾਂ ਨੇ ਕਲੂ ਕਿ ਇਹ ਆ ਇਹ ਆ ਕੋਈ ਗੱਲਬਾਤ ਕੁਝ ਨਹੀਂ ਆ ਆਪਾਂ ਰੋਜ਼ ਜਾਣਦੇ ਆ ਰੋਜ਼ ਆ ਜਾਂਦੇ ਆ ਜਾ ਕੇ ਸੀਸੀਟੀਵੀ ਹੈ ਜੀ ਸੀਸੀਟੀਵੀ ਜਿਹਦੇ ਵਿੱਚ ਛਾੜੇ ਬਜ਼ਾਰ ਵੱਲ ਨੂੰ ਜਾ ਰਹੀ ਹੈ ਲੜਕੀ ਕੱਲੀ ਜਾ ਰਹੀ ਆ ਬਟ ਉਸ ਤੋਂ ਅੱਗੇ ਸਾੜੇ ਚੌਂਗ ਦੇ ਵਿੱਚ ਸਾਡੇ ਕੋਲ ਫੁਟੇਜ ਨਹੀਂ ਗਈ ਕਿਉਂਕਿ ਅੱਗੇ ਕੋਈ ਕੈਮਰਾ ਨਹੀਂ ਹੈਗਾ ਉਹ ਇਹਨਾਂ ਨੇ ਵੀ ਚੈੱਕ ਕਰਾਇਆ ਕਹਿੰਦੇ ਵੀ ਅੱਗੇ ਕੋਈ ਕੈਮਰਾ ਨਹੀਂ ਹੈਗਾ ਅਜ ਫੋਟੋ ਲੋਗੇ ਵੀ ਕੋਈ ਹੋੜ ਕੇ ਦੇਸੀ ਨਾ ਨਾ ਨਹੀਂ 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 ਸਰ ਕੋਈ ਫੋਨ ਮੈਸੇਜ ਨਹੀਂ ਆਇਆ ਹੋਰ ਕੋਈ ਨਹੀਂ ਆਦਾ ਨਹੀਂ ਜੀ ਕੀ ਮੰਗ ਕਰਦੇ ਹੋ ਮੰਗ ਇਹੋ ਜੀ ਸਾਨੂੰ ਬਸ ਇਹਨਾ ਪਤਾ ਲੱਗ ਜੇ ਵੀ ਸਾਡੀ ਕੁੜੀ ਕਿੱਥੇ ਆ ਤੁਹਾਨੂੰ ਸਾਡੀ ਕੁੜੀ ਲੱਭ ਤੋ ਜਿੰਨੀ ਛੇਤੀ ਹੋ ਸਕਦਾ ਹੈ ਤੇ ਇਹੋ ਮੰਗ ਕਰਦੇ ਆਂ ਕਿ ਤੁਹਾਨੂੰ ਪਤਾ ਲੱਗ ਜੇ ਸਾਡੀ ਕੁੜੀ ਕਿੱਥੇ ਹੈ ਮਾਵਲੇ ਲਿਖੀਤ ਹੋਈ ਹੈ ਹੈਗਾ ਲਾਪਰ ਵੀ ਇਹ ਮਾਵਲੇ ਆ ਜੀ 16425 ਨੂੰ ਨਾ ਸ਼ਾਮ ਨੂੰ 7 ਵਜੇ ਸੁਲਾਨੀ ਕੁੜੀ ਦਾ ਨਾਮ ਆ ਜੀ ਇਹ ਪੁੱਤਰੀ ਤਰਲੋਕ ਚੰਦ ਦਾ ਵਾਸੀ ਬਾਗੜੀਆਂ ਵਿੱਚ ਗਲੀ ਨੰਬਰ 2 ਬਾਗੜੀਆਂ ਵਾਲੀ ਜਾਦ ਰੋਡ ਸ਼ਹਾੜਾ ਦੀ ਹੈ ਜੀ ਇਹ ਸਾਮੀ ਸਲੂਮਨ ਬੰਦ ਕਰਕੇ ਤੇ ਚਲ ਗਈ ਆ ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ ਲੇਕਿਨ ਜਦੋਂ ਜੋ ਆਪਣੀ ਕਾਰ ਡਿਟੇਲ ਕਢਾਈ ਇਹਨਾਂ ਦੀ ਤੇ ਕਾਰ ਡਿਟੇਲ ਵਿੱਚ ਵੀ ਨਹੀਂ ਆਈ ਜਦੋਂ ਕੈਮਰੇ ਖੰਗਾਲਿਆ ਤੇ ਇਹ ਛਾੜੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੇ ਜਾ ਰਹੀ ਹੈ ਜੀ ਬਾਕੀ ਮﻘਦਮਾ ਦਰਜ ਕਰ ਦਿੱਤਾ ਵਾ ਜਿਹਦੀ ਜਿਹੜੀ ਵੀ ਕੋਈ ਵਿਚ ਵਸੂਲਤ ਪਾਈ ਹੋਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ ਜੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਕਾਲ ਡਿਟੇਲ ਅਕੜਾਈ ਹੈ ਗਈਆਂ ਕੱਲੀ ਕੱਲੀ ਕਾਲ ਖੰਗਾਲੇ ਜਾ ਰਹੀ ਹੈ ਜੀ ਠੀਕ ਹੈ ਜੀ ਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਕੋਲ ਹੈ ਕੋਈ ਸਹੀ ਜੁਰੀ ਹੈ ਤੇ ਇਹ ਗੱਲ ਹੈ ਸਾਬ ਨਹੀਂ ਵੇਖੋ ਜੀ ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ ਉਹ ਇੱਕ ਦਿਨ ਤੇ ਅਲੀਗੇਸ਼ਨ ਤੇ ਲਾਉਂਦੇ ਹੀ ਆ ਠੀਕ ਹੈ ਨਹੀਂ ਇਹ ਤੋਂ ਛੋਟੇ ਮੋਟੇ ਅਲੀਗੇਸ਼ਨ ਇੱਕ ਦਿਨ ਤੇ ਲਾ ਰਹੇ ਨੇ ਉਹ ਵੈਰੀਫਾਈ ਅਸੀਂ ਕਰ ਆਏ ਜੀ ਠੀਕ ਹੈ ਜੀ ਜਿਹਦੇ ਸਾਹਮਣੇ ਚੀਜ਼ ਆਏਗੀ ਬਿਲਕੁਲ ਜੀ ਬਿਲਕੁਲ ਜੋ ਵੀ ਸਾਹਮਣੇ ਆਏਗਾ ਉਸ ਤਮਤਬ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ